ਇਸ ਟਾਈਮ ਦੀ ਵੱਡੀ ਖਬਰ, ਪੈਟਰੋਲ ਪੰਪ ਨੇੜੇ ਰਾਣਾ ਪੁਲੀ ਦੀ ਮੁੱਖ ਸੜਕ ਦੇ ਹੇਠਾਂ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਸੜੀ ਹੋਈ ਹਾਲਤ 'ਚ ਮਿਲੀ ਹੈ। ਇਸ ਸੰਬੰਧੀ ਥਾਣਾ ਮੁਖੀ ਸਬ ਇੰਸਪੈਕਟਰ ਸਤਪਾਲ ਸਿੰਘ ਬਾਜਵਾ ਨੇ ਦੱਸਿਆ ਕਿ ਅੱਜ ਸ਼ਾਮ ਸੱਤ ਵਜੇ ਦੇ ਕਰੀਬ ਪਿੰਡ ਗੋਦਪੁਰ ਦੇ ਸਰਪੰਚ ਨੇ ਪਿੰਡ ਰਾਣਾ ਮੋੜ ਦੇ ਪੁਲ ਦੇ ਹੇਠਾਂ ਇੱਕ ਲਾਸ਼ ਸੜੀ ਹੋਈ ਹਾਲਤ ਵਿੱਚ ਪਈ ਹੋਣ ਦੀ ਸੂਚਨਾ ਦਿੱਤੀ ਸੀ, ਜਿਸ ਤੋਂ ਬਾਅਦ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਗੜਦੀਵਾਲਾ ਦੇ ਪ੍ਰਧਾਨ ਮਨਜੋਤ ਸਿੰਘ ਤਲਵੰਡੀ ਜੱਟ ਆਪਣੀ ਟੀਮ ਨਾਲ ਮੌਕੇ ਤੇ ਪਹੁੰਚ ਗਏ ਅਤੇ ਪੁਲ ਹੇਠੋਂ ਲਾਸ਼ ਕੱਢਣ ਦੀ ਪਹਿਲ ਕੀਤੀ। ਇਸ ਮੌਕੇ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਪਛਾਣ ਲਈ ਨੇੜਲੇ ਪਿੰਡ ਸਮੇਤ ਕਈ ਪੁਲਿਸ ਸਟੇਸ਼ਨ ਨੂੰ ਸੂਚਿਤ ਕੀਤਾ ਹੈ। ਬਾਅਦ ਵਿੱਚ ਲਾਸ਼ ਨੂੰ ਪਛਾਣ ਲਈ ਸਿਵਲ ਹਸਪਤਾਲ ਦਸੂਹਾ ਦੇ ਮੁਰਦਾ ਘਰ ਵਿੱਚ ਰੱਖ ਦਿੱਤਾ ਗਿਆ ਹੈ। ਪੁਲਿਸ ਅਧਿਕਾਰੀਆਂ ਅਨੁਸਾਰ ਲਾਸ਼ ਦੀ ਹਾਲਤ ਬਹੁਤ ਜ਼ਿਆਦਾ ਵਿਗੜ ਗਈ ਹੈ। ਲਾਸ਼ ਦੀ ਪਛਾਣ ਕਰਨਾ ਵੀ ਮੁਸ਼ਕਲ ਹੁੰਦਾ ਜਾ ਰਿਹਾ ਹੈ। ਹਾਲਾਂਕਿ ਪੁਲਿਸ ਨੇ ਲਾਸ਼ ਨੂੰ ਪਛਾਉਣ ਲਈ ਬਹੱਤਰ ਘੰਟਿਆਂ ਲਈ ਹਸਪਤਾਲ ਦੇ ਮੁਰਦਾ ਘਰ ਵਿੱਚ ਰੱਖ ਦਿੱਤਾ ਹੈ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੇਠਾਂ ਜਿਹੜੀ ਪੁਲ ਤੋਂ ਹੇਠਾਂ ਲਾਸ਼ ਕੱਢਣ ਦੀ ਜਿਹੜੀ ਮੁਹਿੰਮ ਉਹ ਚਲਾਈ ਜਾ ਰਹੀ ਸੀ ਅਤੇ ਲਾਸ਼ ਨੂੰ ਕੱਢ ਕੇ ਜਿਹੜਾ ਉਹ ਪੁਲਿਸ ਦੇ ਹਵਾਲੇ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੀ ਟੀਮ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਨੂੰ ਇੱਕ ਕਾਲ ਆਉਂਦੀ ਆ ਵੀ ਇੱਕ ਗੜ੍ਹਦੀਵਾਲਾ ਅ, ਸ਼ਹਿਰ ਦੇ ਲਾਗੇ ਗੋਂਦਪੁਰ ਪੁਲ- ਅ, ਪੰਪ ਦੇ ਬਿਲਕੁਲ ਸਾਹਮਣੇ ਇੱਕ ਪੁਲੀ ਵਗ- ਅ, ਜਾਂਦੀ ਆ, ਉਹਦੇ ਥੱਲੇ ਇੱਕ ਅ- ਅਣਪਛਾਤਾ ਜਿਹੜਾ ਬੰਦਾ ਜਿਹੜਾ ਉੱਥੇ ਪਿਆ ਆ, ਵੀ ਤੁਸੀਂ ਅ, ਜਲਦੀ ਆਓ। ਅਸੀਂ ਜਿਹੜਾ ਬਿਆਸ ਦਰਿਆ ਦੇ ਉੱਪਰ ਸਾਡੀ ਪੂਰੀ ਟੀਮ ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਸੀਗੀ, ਅ, ਜਿਹੜਾ ਫਲੱਡਾਂ ਦਾ ਸੀਜ਼ਨ ਚੱਲ ਰਿਹਾ, ਉਹਦੇ ਲਈ ਉੱਥੇ ਕਿਸ਼ਤੀਆਂ ਦੀ ਸ- ਅ, ਮਤਲਬ ਚੈਕਿੰਗ ਕੀਤੀ ਜਾ ਰਹੀ ਸੀ। ਫਿਰ ਸਾਡੀ ਟੀਮ ਸੰਸਥਾ ਦੇ ਵਿੱਚੋਂ ਟੀਮ ਨੂੰ ਫੋਨ ਕੀਤਾ ਤੇ ਟੀਮ ਉੱਥੋਂ ਸ਼ਵ ਵਾਹਨ ਲਿਆਂਦਾ ਗਿਆ, ਹੋਰ ਸਮਾਨ, ਗਲਵਜ਼ ਵਗੈਰਾ ਸਾਰਾ ਕੁਝ ਲੈ ਕੇ ਫਿਰ ਉਹ ਟੀਮ ਉੱਥੇ ਪਹੁੰਚ ਚੁੱਕੀ ਸੀ। ਫਿਰ ਸਾਡੀ ਉੱਥੋਂ ਵੀ ਟੀਮ ਆ ਕੇ ਜਿਹੜਾ ਉਹਨੂੰ ਪੁਲੀ ਦੇ ਥੱਲਿਓਂ ਕੱਢ ਕੇ ਜਿਹੜਾ ਬਾਹਰ ਰੋਡ ਤੇ ਲਿਆਂਦਾ ਗਿਆ ਤੇ ਕੱਪੜਿਆਂ ਦੀ ਪਛਾਣ ਉੱਥੇ ਫੋਟੋ ਖਿੱਚੀ ਗਈ। ਅਸੀਂ ਇਹੀ ਅਪੀਲ ਕਰਦੇ ਹਾਂ, ਇਹ ਵੱਧ ਤੋਂ ਵੱਧ ਜਿਹੜੀ ਪਛਾਣ ਕੀਤੀ ਜਾ ਸਕੇ, ਉਹਦੇ ਕੱਪੜਿਆਂ ਤੋਂ ਪਛਾਣ ਹੋਣੀ, ਕਿਉਂਕਿ ਫੇਸ ਬਹੁਤ ਹਾਲਾਤ ਖਰਾਬ ਆ, ਫੇਸ ਦੇਖਣ ਯੋਗ ਨਹੀਂ ਆ। ਉੱਥੋਂ ਜਾਂ ਹੋਰ ਇਹ ਅੰਗਾਂ ਤੋਂ ਅ, ਨਹੀਂ ਉਹਦਾ ਬਾਰੇ ਪਤਾ ਲੱਗਣਾ, ਸਿਰਫ ਕੱਪੜਿਆਂ ਤੋਂ ਪਛਾਣ ਹੋਣੀ ਆ। ਜਿਹਦੇ ਘਰ ਤੋਂ ਤਿੰਨ ਚਾਰ ਦਿਨਾਂ ਤੋਂ ਕੋਈ ਮਿਸਿੰਗ ਆ, ਉਹ ਜ਼ਰੂਰ ਗੜ੍ਹਦੀਵਾਲਾ ਥਾਣੇ ਦੇ ਨਾਲ ਸੰਪਰਕ ਕੀਤਾ ਜਾਵੇ ਤੇ ਤਾਂ ਜੋ ਉਹ ਜਿਹੜੀ ਡੈੱਡ ਬੋਡੀ ਆ ਅ, ਵਾਰਸਾਂ ਦੇ ਹਵਾਲੇ ਜਿਹੜੀ ਹੋ ਜਾਏ, ਕਿਉਂਕਿ ਜੋ ਅੱਜ ਹਾਲਾਤ ਉਹਦੇ ਹੋ ਚੁੱਕੇ ਸੀ, ਜੋ ਰਹਿੰਦਾ ਹੁਣ ਉਹਦੀ ਮਿੱਟੀ ਉਹ ਖਰਾਬ ਨਾ ਹੋਵੇ, ਉਹਦਾ ਸੰਸਕਾਰ ਹੋਵੇ ਟਾਈਮ ਦੇ ਨਾਲ, ਕਿਉਂਕਿ ਹੋਰ ਹੋਰ ਦਿਨੋਂ ਦਿਨ ਜਿਹੜੇ ਕੀੜੇ ਪੈ ਚੁੱਕੇ ਆ, ਉਹ ਬੋਡੀ ਉਹਨੀ ਖਾਈ ਜਾਣੀ ਆ। ਟਾਈਮ ਰਹਿੰਦੇ ਹੀ ਉਹਨੂੰ ਜਿਹੜਾ ਉਹਦਾ ਸੰਸਕਾਰ ਕੀਤਾ ਜਾਵੇ, ਕਿਉਂਕਿ ਹਾਲਾਤ ਦੇਖਣ ਯੋਗ ਨਹੀਂ ਸੀ। ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਦੀ ਪੂਰੀ ਟੀਮ ਨੇ ਇਕਜੁੱਟ ਹੋ ਕੇ ਉਹਨੂੰ ਜਿਹੜੀ ਉੱਥੋਂ ਬੋਡੀ ਰਿਕਵਰ ਕਰਕੇ ਜਿਹੜਾ ਦਸੂਹੇ ਹਸਪੀਟਲ ਸਿਵਲ ਦੇ ਵਿੱਚ ਰਖਾ ਦਿੱਤੀ ਗਈ ਆ। ਤੇ ਬਾਕੀ ਹੁਣ ਜੇ ਕਿਸੇ ਦੇ ਕੋਈ ਕੱਪੜਿਆਂ ਤੋਂ ਪਛਾਣ ਹੁੰਦੀ ਆ ਤੇ ਜ਼ਰੂਰ ਤੁਸੀਂ ਗੜ੍ਹਦੀਵਾਲਾ ਥਾਣੇ ਨਾਲ ਸੰਪਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।